ਪੰਜਾਬ ਦੇ ਵਿੱਚ ਭਾਜਪਾ 13 ਦੀਆਂ 13 ਸੀਟਾਂ ਤੇ ਇਕੱਲੀ ਲੜਨ ਜਾ ਰਹੀ ਹੈ ਤੇ ਉੱਥੇ ਹੀ ਗੱਲ ਕਰੀਏ ਤਾਂ ਭਾਜਪਾ ਦੇ ਵੱਲੋਂ ਪੰਜਾਬ ਦੇ ਵਿੱਚ ਨੌ ਲੋਕ ਸਭਾ ਹਲਕਿਆਂ ਦੇ ਉਮੀਦਵਾਰ ਵੀ ਐਲਾਨੇ ਜਾ ਚੁੱਕੇ ਨੇ ਪਰ ਉੱਥੇ ਹੀ ਦੂਸਰੇ ਪਾਸੇ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਵੱਲੋਂ ਇਹਨਾਂ ਭਾਜਪਾ ਉਮੀਦਵਾਰਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਤੁਸੀਂ ਤਸਵੀਰਾਂ ਵੀ ਦੇਖਿਆ ਹੋਣਗੀਆਂ ਕਿ ਜਿਵੇਂ ਹੰਸਰਾਜ ਹੰਸ ਨਿਕਲਦੇ ਨੇ ਚੋਣ ਪ੍ਰਚਾਰ ਦੇ ਲਈ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਜਾਂਦਾ ਹੈ ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਇੱਕ ਹਲਕੀ ਝੜਪ ਵੀ ਜਿਹੜੀ ਕਿਸਾਨਾਂ ਦੀ ਦੇਖਣ ਨੂੰ ਮਿਲੀ ਸੀ ਪਰ ਉੱਥੇ ਹੀ ਹੁਣ ਪਰਮਪਾਲ ਕੌਰ ਸਾਹਿਬ ਦਾ ਆਈਐਸ ਅਫਸਰ ਤੇ ਨਾਲੇ ਸਿਕੰਦਰ ਸਿੰਘ ਮਲੂਕਾ ਦੇ ਨੂ ਰਾਣੀ ਤੇ ਬਠਿੰਡਾ Pode, pode, um milhão de ਪਰਮਪਾਲ ਕੌਰ ਦਾ ਵੀ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਜਾਂਦਾ ਹੈ ਜਦੋਂ ਵੀ ਪਰਮਪਾਲ ਕੌਰ ਹੋਰੀ ਚੋਣ ਪ੍ਰਚਾਰ ਦੇ ਲਈ ਜਾਂਦੇ ਨੇ ਸੋ ਇਸੇ ਚੋਣ ਪ੍ਰਚਾਰ ਅਤੇ ਵਰਕਰਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਅੱਜ ਪਰਮਪਾਲ ਕੌਰ ਹੋਰੀ ਮਾਨਸਾ ਪਹੁੰਚੇ ਨੇ ਸੋ ਮਾਨਸਾ ਪਹੁੰਚਦੇ ਹੋਏ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤਾ ਗਿਆ ਕਿ ਤੁਹਾਡਾ ਤਾਂ ਵਿਰੋਧ ਕੀਤਾ ਜਾਂਦਾ ਤਾਂ ਪਰਮਪਾਲ ਕੌਰ ਹੋਰਾਂ ਨੇ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਮੰਨੀਆਂ ਜਾਣਗੀਆਂ ਉਹ ਮੇਰਾ ਵਿਰੋਧ ਨਹੀਂ ਕਰ ਰਹੇ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਵਾਉਣ ਦੇ ਲਈ ਪ੍ਰਦਰਸ਼ਨ ਕਰ ਰਹੇ ਨੇ ਤਾਂ ਜਿਵੇਂ ਹੀ ਹੁਣ ਸਾਡੀ ਸਰਕਾਰ ਬਣੇਗੀ ਤਾਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ ਸੋ ਇਸ ਤਰੀਕੇ ਦਾ ਵੱਡਾ ਬਿਆਨ ਪਰਮਪਾਲ ਕੌਰ ਸਿੱਧੂ ਰਾਦੇਵਲੋਂ ਦਿੱਤਾ ਗਿਆ ਹੈ ਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਕਿਸੇ ਦਾ ਵਿਰੋਧ ਨਹੀਂ ਕਰ ਰਹੇ ਸੋ ਜਿਵੇਂ ਹੀ ਸਾਡੀ ਸਰਕਾਰ ਬਣੇਗੀ ਤੇ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨੂੰ ਪੂਰੀਆਂ ਕਰ ਦਿੱਤਾ ਜਾਵੇਗਾ ਸੋ ਇਸ ਦੇ ਨਾਲ ਹੀ ਉਹਨਾਂ ਨੇ ਕਹਿ ਕੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਨੇ ਭਾਜਪਾ ਜਿੱਤੇਗੀ ਸੋ ਇਸ ਤਰੀਕੇ ਦਾ ਦਾਵਾ ਵੀ ਪਰਮਪਾਲ ਕੌਰ ਸਿੱਧੂ ਰਾਦੇਵਲੋਂ ਠੋਕਿਆ ਗਿਆ ਹੈ ਮੁਕਾਬਲਾ ਤਾਂ ਕੋਈ ਨਹੀਂ ਜੀ ਭਾਜਪੀ ਵੱਡੀ ਮਾਰਜਨ ਨਾਲ ਜਿੱਤੂਗੀ ਮੁਕਾਬਲਾ ਕੋਈ ਨਹੀਂ ਮੈਂ ਕਦੇ ਵੀ ਕਾਲੀ ਦਲ ਦੇ ਵਿੱਚ ਨਹੀਂ ਸੀ ਕਿਉਂਕਿ ਮੈਂ ਸਰਵਿਸ ਕਰਦੀ ਸੀ ਸਰਵਿਸ ਦੇ ਦੌਰਾਨ ਉਹਨਾਂ ਨੂੰ ਇੰਨਾਕ ਪਤਾ ਹੋਣਾ ਚਾਹੀਦਾ ਵੀ ਕੋਈ ਵੀ ਜਿਹੜਾ ਆਫੀਸਰ ਹੈ ਉਹ ਕਿਸੇ ਪਾਰਟੀ ਨਾਲ ਐਸੋਸੀਏਟ ਨਹੀਂ ਹੋ ਸਕਦਾ ਨਾ ਕਿਸੇ ਪਾਰਟੀ ਦਾ ਸਪੋਰਟਰ ਬਣ ਸਕਦਾ ਨਾ ਕਿਸੇ ਪਾਰਟੀ ਦਾ ਉਮੀਦਵਾਰ ਬਣ ਸਕਦਾ ਪਹਿਲੀ ਵਾਰ ਮੈਂ ਕੋਈ ਪਾਰਟੀ ਜੁਆਇਨ ਕੀਤੀ ਹੈ ਪਹਿਲੀ ਵਾਰ ਹੀ ਮੈਂ ਉਮੀਦਵਾਰ ਬਣੀ ਆ ਤੇ ਮੈਂ ਬੈਸਟ ਪਾਰਟੀ ਦੀ ਉਮੀਦਵਾਰ ਬਣਨਾ ਚਾਹੁੰਦੀ ਸੀ ਉਹ ਮੈਂ ਬਣ ਗਈ ਕਿਹੜੇ ਮੁੱਦੇ ਧਿਆਨ ਦੇ ਵਿੱਚ ਹੁਣ ਤੱਕ ਆਏ ਨੇ ਮਾਨਸਾ ਬਠਿੰਡਾ ਨੂੰ ਲੈ ਕੇ ਕਿਉਂਕਿ ਹਮੇਸ਼ਾ ਤੋਂ ਪਹਿਲਾਂ ਅਕਾਲੀ ਦਲ ਵੱਲੋਂ ਵੀ ਬਾਹਰ ਸਿਮਰਤ ਰਹੇ ਨੇ ਤਾਂ 5 ਸਾਲਾਂ ਦੇ ਵਿੱਚ ਮਾਨਸਾ ਲਈ ਕੋਈ ਸੁਵਿਧਾ ਨਹੀਂ ਆਈ ਤਾਂ ਮਾਨਸਾ ਨੂੰ ਕੀ ਬਣਦਾ ਬਹੁਤ ਬੁਰਾ ਮੈਨੂੰ ਨਹੀਂ ਪਤਾ ਕਿ ਜਦੋਂ ਮਾਨਸਾ ਬਰਾਬਰ ਦਾ ਹਲਕਾ ਸੀਗਾ ਉਹ ਉਮੀਦਵਾਰ ਮਾਨਸਾ ਬਠਿੰਡਾ ਤੋਂ ਸਾਂਝੇ ਉਮੀਦਵਾਰ ਸੀਗੇ ਤਾਂ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਮਾਨਸਾ ਡਿਸਟ੍ਰਿਕਟ ਵੱਲ ਦੇ ਵਿਕਾਸ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਿੱਥੋਂ ਤੱਕ ਬੀਜੇਪੀ ਸਰਕਾਰ ਦਾ ਸਵਾਲ ਹੈ ਉਹਨਾਂ ਨੇ ਸਾਰੀਆਂ ਸਹੂਲਤਾਂ ਉਤੋਂ ਦਿੱਤੀਆਂ ਉਹਨਾਂ ਦੀਆਂ ਲੋਕੇਸ਼ਨਸ ਜਿਹੜੀਆਂ ਹੈਗੀਆਂ ਚਾਹੇ ਉਹ ਏਮਜ਼ ਦੀ ਹੋਵੇ ਚਾਹੇ ਉਹ ਸੈਂਟਰਲ ਯੂਨੀਵਰਸਿਟੀ ਦੀ ਹੋਵੇ ਵੀ ਉਹ ਕਿੱਥੇ ਸਥਾਪਿਤ ਕਰਨੀ ਹੈ ਇਹ ਲੋਕਲ ਐਮਪੀ ਦੇ ਨਿਸ਼ਚਾਉਂਦਾ ਸੀਗਾ ਅਧਿਕਾਰ ਚ ਤੇ ਉਹਨਾਂ ਨੇ ਅਗਰ ਸਾਰੀਆਂ ਸਹੂਲਤਾਂ ਬਠਿੰਡੇ ਵੱਲ ਹੀ ਭੇਜੀਆਂ ਤੇ ਮੈਂ ਇਹਦਾ ਜਵਾਬ ਉਹੀ ਦੇ ਸਕਦੇ ਆ ਬਾਕੀ ਮੈਂ ਤਾਂ ਇਹੀ ਕਹੂੰਗੀ ਕਿ ਹੁਣ ਜੋ ਮਾਨਸਾ ਦੇ ਵਿੱਚ ਅੱਗੇ ਤੋਂ ਵੱਧ ਤੋਂ ਵੱਧ ਸਹੂਲਤਾਂ ਆਉਣ ਬਠਿੰਡੇ ਦਾ ਵੀ ਵਿਕਾਸ ਹੋਵੇ ਤੇ ਨਾਲ ਨਾਲ ਮਾਨਸਾ ਦਾ ਵੀ ਹੋਵੇ ਇਹੀ ਮੈਂ ਕਰਨਾ ਚਾਹੂਗੀ ਜਿਵੇਂ ਨਿਰੰਦਰ ਮੋਦੀ ਜੀ ਕਹਿੰਦੇ ਵੀ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਭਾਜਪਾ ਨੂੰ ਘਰਾਉਣ ਵਾਸਤੇ ਤਾਂ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਹੁਣ ਤਾਂ ਪੰਜਾਬ 'ਚ ਵੀ ਸਾਰੀਆਂ ਪਾਰਟੀਆਂ ਇਕੱਠੀਆਂ ਹੁੰਦੀਆਂ ਲੱਗਦੀਆਂ ਭਾਜਪਾ ਨੂੰ ਹਰਾਉਣ ਦੇ ਵਿੱਚ ਪਰ ਭਾਜਪਾ ਨੂੰ ਹਰਾ ਨਹੀਂ ਸਕਣਗੇ ਉਹਨਾਂ ਦੀ ਬਖਲਾਹਟ ਦੇਖ ਲਓ ਜਿਹੜੀ ਤੁਸੀਂ ਬਿਆਨਬਾਜ਼ੀ ਦੀ ਗੱਲ ਕਰਦੇ ਹੋ ਕਿ ਉਹਨਾਂ ਨੇ ਬਹੁਤ ਬਿਆਨਬਾਜ਼ੀ ਕੀਤੀ ਉਹਨਾਂ ਨੂੰ ਕੀ ਜ਼ਰੂਰਤ ਸੀ ਬਹੁਤ ਸਾਰੀ ਬਿਆਨਬਾਜ਼ੀ ਕਰਨ ਦੀ ਕਿਉਂਕਿ ਮੈਂ ਤਾਂ ਖਰੋ ਬਿਆਨ ਸੁਣਿਆ ਨਹੀਂ ਪਰ ਤੁਸੀਂ ਹੀ ਕਹਿ ਰਹੇ ਹੋ ਮੈਂ ਉਹਨਾਂ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਕਰ ਰਹੀ ਤਾਂ ਇਹ ਚੀਜ਼ਾਂ ਇੰਡੀਕੇਟ ਕਰਦੀਆਂ ਕਿ ਭਾਜਪਾ ਬਹੁਤ ਵੱਡੇ ਮਾਰਜਿਨ ਨਾਲ ਜਿੱਤ ਰਹੀ ਹੈ ਤੇ ਬਾਕੀ ਸਾਰੀਆਂ ਪਾਰਟੀਆਂ ਹੁਣ ਬਖਲਾਹਟ ਵਿੱਚ ਆ ਰਹੀਆਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਕਿਸ ਤਰ੍ਹਾਂ ਤਰ੍ਹਾਂ ਦਾ ਜਿਹੜਾ ਲੋਕਾਂ ਦਾ ਉਤਸ਼ਾਹ ਦੇਖਣ ਬਹੁਤ ਬਹੁਤ ਵਧੀਆ ਰਿਸਪੌਂਸ ਹੈ ਜੀ ਬਹੁਤ ਜ਼ਿਆਦਾ ਉਤਸ਼ਾਹ ਹੈ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਪਿੰਡੂ ਖੇਤਰਾਂ ਦੇ ਵਿੱਚ ਵੀ ਉਤਸ਼ਾਹ ਹੈ ਸਭ ਨੂੰ ਪਤਾ ਹੈ ਇਹ ਉਸਮਾਨ ਭਾਰਤ ਦੇ ਕਾਰਡ ਨੂੰ ਲੋਕ ਮੋਦੀ ਦਾ ਹੀ ਕਾਰਡ ਕਹਿੰਦੇ ਆ ਉਹਨਾਂ ਨੂੰ ਪਤਾ ਹੈ ਕਿ ਸਾਰੀਆਂ ਜਿਹੜੀਆਂ ਸਕੀਮਾਂ ਹੈਗੀਆਂ ਮੋਦੀ ਸਾਹਿਬ ਨੇ ਪੇਜੀਆਂ ਸਾਰਾ ਜੋ ਵਿਕਾਸ ਹੋਇਆ ਮੋਦੀ ਸਾਹਿਬ ਦੇ ਕਰਕੇ ਹੀ ਹੋਇਆ ਹੈ ਸਟੇਟ ਗਵਰਨਮੈਂਟ ਤਾਂ ਉੱਪਰ ਆਈਆਂ ਗ੍ਰਾਂਟਾਂ ਨੂੰ ਮਿਸ ਯੂਟਿਲਾਈਜ਼ ਕਰ ਰਹੀ ਹੈ ਬਲਕਿ ਆਪਦੇ ਐਡਵਰਟਾਈਜ਼ਮੈਂਟ ਤੇ ਸਾਰੀਆਂ ਗ੍ਰਾਂਟਾਂ ਵਰਤੀਆਂ ਜਾ ਰਹੀਆਂ ਜਿਸ ਕਰਕੇ ਕਈ ਵਾਰ ਸੈਂਟਰਲ ਗਵਰਨਮੈਂਟ ਨੂੰ ਵੀ ਸੰਕੋਚ ਹੁੰਦਾ ਕਿ ਵੀ ਅਸੀਂ ਗ੍ਰਾਂਟਾਂ ਭੇਜ ਰਹੇ ਆ ਤੇ ਇਹ ਮਿਸਯੂਟਾਈਲਾਈਜ਼ ਹੋ ਰਹੀਆਂ ਤਾਂ ਅਸੀਂ ਕਿਉਂ ਇਹ ਪੈਸਾ ਉੱਥੇ ਭੇਜਣਾ ਸੋ ਮੈਂ ਜੋ ਵੀ ਹੈਗਾ ਹੁਣ ਬਾਕੀ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਪੰਜਾਬ ਦਾ ਵਿਕਾਸ ਨਹੀਂ ਕਰ ਸਕਦੀਆਂ ਉਸ ਦੇ ਵਾਸਤੇ ਸਾਨੂੰ ਡਬਲ ਇੰਜਨ ਦੀ ਸਰਕਾਰ ਦੀ ਲੋੜ ਪਊਗੀ ਹੁਣ ਅਸੀਂ ਪਾਰਲੀਮੈਂਟ ਦਿੱਤਾਗੇ ਔਰ ਉਸ ਦੇ ਉਸੇ ਵੇਵ ਨਾਲ ਅਸੀਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵੀ ਜਿੱਤਾਂਗੇ ਇੱਥੇ ਡਬਲ ਇੰਜਨ ਦੀ ਸਰਕਾਰ ਬਣੂਗੀ ਤੇ ਪੰਜਾਬ ਦਾ ਵਿਕਾਸ ਹੋਊਗਾ ਪਹਿਲਾਂ ਅਕਾਲੀ ਦਲ ਨਾਲ ਮਿਲ ਕੇ ਚੱਲਦਾ ਹੁੰਦਾ ਸੀ ਅੱਜ ਆਟਾ-ਅਟੇ ਚੋਣਾਂ ਲੜੀਆਂ ਜਾ ਰਹੀਆਂ ਤਾਂ ਕਿਵੇਂ ਦੇਖਦੇ ਹੋ 13 ਸੀਟਾਂ ਦੇ ਪੰਜਾਬ ਦੇ ਵਿੱਚ ਭਾਜਪਾ ਚੋਣ ਲੜ ਰਹੀ ਹੈ ਦੇਖੋ ਭਾਜਪਾ ਨੇ ਬਹੁਤ ਹੀ ਸੋਚ ਸਮਝ ਕੇ ਉਮੀਦਵਾਰ ਐਲਾਨੇ ਆ ਤੇ ਉਹਨਾਂ ਨੇ ਪੂਰਾ ਭਾਜਪਾ ਦਾ ਜੋ ਹੈਗੀ ਇਹ ਸਟਰੈਟਜੀ ਹੈਗੀ ਹੈ ਕਹਿ ਲਓ ਯਾ ਉਹਨਾਂ ਦਾ ਵਿਜ਼ਨ ਕਹਿ ਲਓ ਉਹਨਾਂ ਦੇ ਵਿਜ਼ਨ ਨੂੰ ਵੋਟਾਂ ਪੈਣੀਆਂ ਉਹਨਾਂ ਦੇ ਪਹਿਲਾਂ ਕੀਤੇ ਵਿਕਾਸ ਨੂੰ ਵੋਟਾਂ ਪੈਣੀਆਂ ਲੋਕ ਇਹ ਵੀ ਦੇਖ ਰਿਹਾ ਕਿ ਜਿਹੜੀਆਂ ਨਾਲ ਦੀਆਂ ਸਟੇਟਾਂ ਸਾਡੇ ਤੋਂ ਅੱਗੇ ਕਿਵੇਂ ਨਿਕਲ ਰਹੀਆਂ ਕਿਵੇਂ ਯੂਪੀ ਵਰਗੇ ਸਟੇਟ ਕਿਵੇਂ ਹਰਿਆਣਾ ਵਰਗੇ ਸਟੇਟ ਜਿਨ੍ਹਾਂ ਦੇ ਵਿੱਚ ਡਿਵੈਲਪਮੈਂਟ ਵੀ ਹੋਈ ਹੈ ਤੇ ਹਲੇ ਵੀ ਉਹ ਰੈਵਨਿਊ ਸਰਪਲਸ ਹੈ ਉਹਨਾਂ ਦੇ ਖਜ਼ਾਨੇ ਖਾਲੀ ਨਹੀਂ ਹਨ ਪੰਜਾਬ ਦਾ ਖਜ਼ਾਨਾ ਵੀ ਖਾਲੀ ਹੋ ਗਿਆ ਡਵੈਲਪਮੈਂਟ ਵੀ ਕੋਈ ਨਹੀਂ ਹੋਈ ਤਾਂ ਪੈਸਾ ਕਿੱਥੇ ਜਾ ਰਿਹਾ ਸਾਰਾ ਪੈਸਾ ਐਡਵਰਟਾਈਜ਼ਮੈਂਟ ਤੇ ਜਾ ਰਿਹਾ ਹੈ ਤੇ ਲੋਕ ਇਹ ਸਾਰਾ ਕੁਝ ਦੇਖ ਰਹੇ ਆ ਅੱਜ ਅੱਜ ਵੀ ਮੈਨੂੰ ਕਈ ਲੋਕਾਂ ਨੇ ਦੱਸਿਆ ਕਿ ਵੀ ਜਿਵੇਂ ਹੁਣ ਹਜ਼ਾਰ ਹਜ਼ਾਰ ਰੁਪਏ ਵਾਲੀ ਜਿਹੜੀ ਸਕੀਮ ਲੇਡੀਜ਼ ਵਾਸਤੇ ਕਹੀ ਸੀ ਸਾਰੇ ਝੂਠ ਮਾਰ ਕੇ ਵੋਟਾਂ ਲਈਆਂ ਲੋਕ ਹੁਣ ਸਮਝ ਚੁੱਕੇ ਆ ਲੋਕ ਇਸ ਵਾਰੀ ਬਹੁਤ ਸੋਚ ਸਮਝ ਕੇ ਵੋਟਾਂ ਪਾਉਣਗੇ ਤੇ ਜੇ ਉਹ ਸੋਚ ਸਮਝ ਕੇ ਵੋਟਾਂ ਪਾਉਣਗੇ ਤਾਂ ਨੇਚਰਲੀ ਭਾਜਪਾ ਨੂੰ ਵੋਟਾਂ ਪਾਉਣਗੇ ਜਿਥੇ ਬੰਦੀਆਂ ਵਿਰੋਧ ਕਰ ਰਹੀਆਂ ਨੇ ਦਾਕਾਰ ਸਾਹਿਬ ਦਾ ਪਿੰਡਾਂ ਦੇ ਵਿੱਚ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਚੋਣਾਂ ਦੇ ਵਿੱਚ ਪ੍ਰਚਾਰ ਕਰਨਾ ਜਾਂ ਕੀ ਸਥਿਤੀ ਸਮਝਦੇ ਹੋ ਉਹੋਧ ਨਹੀਂ ਕਰ ਰਹੀਆਂ ਉਹਨਾਂ ਦੀਆਂ ਕੁਝ ਮੰਗਾਂ ਜਿਹੜੀਆਂ ਮੰਗਾਂ ਅਸੀਂ ਜਦੋਂ ਸਰਕਾਰ ਦਾ 파ਟ ਬਣਾਗੇ ਅਸੀਂ ਜ਼ਰੂਰ ਉਹਨਾਂ ਦੀਆਂ ਮੰਗਾਂ ਅੱਗੇ ਸਰਕਾਰ ਦੇ ਸਾਹਮਣੇ ਰੱਖਾਂਗੇ ਤੇ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਦੀਆਂ ਮੰਗਾਂ ਨੇ ਵਿਰੋਧ ਨਹੀਂ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਕਿ ਸਾਰੇ ਉਮੀਦਵਾਰ ਉੱਤਰਦੇ ਕਟੇਡਾ ਸੀਟ ਤੋਂ ਮੁਕਾਬਲਾ ਕਿਦਾਂ ਹੋ ਸਕਦਾ ਹੈ ਟੱਕਰ ਕਿਸੇ ਨਾਲ ਨਹੀਂ ਜੀ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਆ ਕਿ ਜ਼ਮਾਨਤ ਬਚਾਉਣ ਦਾ ਮੁਕਾਬਲਾ ਇੱਕ ਦੂਜੇ ਨਾਲ ਉਹ ਕਰ ਲੈਣਗੇ ਅਸੀਂ ਵੱਡੀ ਮਾਰ ਦੇ ਨਾਲ ਜਿੱਤ ਰਹੇ ਹਾਂ